ਕਿਸਾਨਾਂ ਦੇ ਧਰਨਿਆਂ ਦੇ ਵਿੱਚ ਬਜ਼ੁਰਗਾਂ ਦਾ ਬੜਾ ਅਹਿਮ ਰੋਲ ਰਹਿੰਦਾ ਹੈ ਤੇ ਦਿੱਲੀ ਮੋਰਚੇ 'ਚ ਵੀ ਅਸੀਂ ਦੇਖਿਆ ਤੇ ਜਿਹੜੇ ਅੱਜ ਕੱਲ੍ਹ ਵੀ ਵੱਖ-ਵੱਖ ਪ੍ਰੋਟੈਸਟ ਹੁੰਦੇ ਨੇ, ਚਾਹੇ ਅੱਜ ਦੀ ਗੱਲ ਕਰੀਏ ਜਿਹੜਾ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਦਾ ਪ੍ਰੋਟੈਸਟ ਚੱਲ ਰਿਹਾ ਹੈਗਾ ਤੇ ਬਜ਼ੁਰਗ ਬਹੁਤ ਹੁੰਮ ਹੁਮਾ ਕੇ ਪਹੁੰਚਦੇ ਨੇ ਤੇ ਉਹਨਾਂ ਕੋਲੇ ਕਿੱਸੇ ਵੀ ਬਹੁਤ ਨੇ ਪੁਰਾਣੇ ਤੇ ਉਹਨਾਂ ਕੋਲੇ ਤਜਰਬਾ ਵੀ ਬਹੁਤ ਹੈ। ਸੋ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਇੱਕ ਕਿਸਾਨ ਨੇ, ਇਕਹੱਤਰ ਸਾਲ ਬਾਬਾ ਜੀ ਦੀ ਉਮਰ ਹੈ ਤੇ ਇਹ ਲੇਖਕ ਨੇ, ਬਹੁਤ ਸਾਰੀਆਂ ਗੱਲਾਂ ਇਹਨਾਂ ਨੇ, ਬਹੁਤ ਸਾਰੇ ਦਰਦ ਨੇ ਜਿਹੜੇ ਪੰਜਾਬ ਨਾਲ ਜੁੜੇ ਹੋਏ ਉਹ ਲਿਖੇ ਨੇ, ਕਿੱਸੇ ਲਿਖਦੇ ਨੇ, ਗੀਤ ਵੀ ਲਿਖਦੇ ਨੇ। ਗੱਲਬਾਤ ਕਰਾਂਗੇ, ਪਹੁੰਚੇ ਆ। ਬਾਬਾ ਜੀ, ਕੀ ਨਾਮ ਹੈ?
ਮੇਰਾ ਨਾਂ ਠਾਣਾ ਸਿੰਘ ਜਲਾਲਾਬਾਦੀ।
ਕਿਹੜੇ ਥਾਂ ਤੋਂ ਆਏ ਹੋ ਜੀ?
ਮੋਗੇ ਤੋਂ ਜੀ।
ਤੇ ਇਕਹੱਤਰ ਸਾਲ ਉਮਰ ਹੈ ਤੁਹਾਡੀ?
ਇਕਹੱਤਰਵਾਂ ਸਾਲ ਆ, ਚੌਦਾਂ ਜਨਵਰੀ ਵਾਲੇ ਦਿਨ ਪੂਰਾ ਹੋ ਜਾਣਾ।
ਠੀਕ ਹੈ ਜੀ।
ਹਾਂਜੀ।
ਤੇ ਕੀ ਤੁਸੀਂ ਜਿਹੜਾ ਅੱਜ ਦਾ ਪ੍ਰੋਟੈਸਟ ਹੈ ਇਹਦੇ ਬਾਰੇ ਕੀ ਸਮਝਦੇ ਹੋ ਜੀ?
ਇਹਦੇ ਬਾਰੇ ਸਾਡੇ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ, ਕਿ ਸਰਕਾਰ ਨਾ ਮੰਨ, ਤਾਨੇਸ਼ਾਹੀ ਸਰਕਾਰ। ਇਹ ਤਾਂ ਮੇਜ਼ ਤੇ ਬਹਿ ਕੇ ਮਸਲੇ ਹੱਲ ਹੋ ਸਕਦੇ, ਪਰ ਇਹ ਜਾਣ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ। ਤੇ ਲੋਕ ਐਵੇਂ ਕਮਲੇ ਨਹੀਂ ਵੀ ਆਹ ਕੰਮ ਛੱਡ ਕੇ ਇੱਥੇ ਆਉਣਗੇ ਤੇ ਬਾਲਣਗੇ, ਹਨਾ? ਆਪਦੇ ਘਰੇ ਆਰਾਮ ਕਰਨ ਜੇਕਰ ਸਾਡੇ ਆਹ ਨਾ ਹੋਵੇ ਤਾਂ, ਹਨਾ?
ਜੀ ਜੀ। ਤੁਸੀਂ ਲਿਖਦੇ ਰਹਿੰਦੇ ਹੋ ਜੀ ਕੁਛ ਨਾ ਕੁਛ?
ਹਾਂਜੀ ਹਾਂਜੀ, ਮੈਂ ਸਾਰਾ ਹੀ ਹੁਣ ਤਾਈਂ ਜੋ ਸਾਡੇ ਨਾਲ ਬੀਤਿਆ ਉਹ ਲਿਖਾ, ਇੱਕ ਗੀਤ ਹੀ ਗਾ ਦੇਣਾ।
ਜੀ। ਪਹਿਲਾਂ ਇਹ ਦੱਸੋ ਕਿੰਨਾ ਪੜ੍ਹੇ ਲਿਖੇ ਕਿੰਨਾ ਹੋ?
ਸੱਤ ਕਲਾਸਾਂ ਪੜ੍ਹੇ।
ਸੱਤ ਹੀ ਪੜ੍ਹੇ ਹੋ ਜੀ। ਫਿਰ ਇਹ ਲਿਖਣ ਵਾਲਾ ਕਿਵੇਂ ਤੁਹਾਡਾ ਜਿਹੜਾ ਜਨੂਨ ਕਿੱਥੋਂ ਆਇਆ?
ਉਹ ਕੁਦਰਤ ਉਹ ਕੁਦਰਤ ਪੈਂਤੀ ਸਾਲ ਖੇਤੀਬਾੜੀ ਕੀਤੀ ਆ ਤੇ ਹੁਣ ਮੈਂ ਕਈ ਵਾਰਾਂ ਦਿਹਾੜੀ ਦੇ ਦੋ ਦੋ ਤਿੰਨ ਤਿੰਨ ਚੀਜ਼ਾਂ ਲਿਖ ਦਿੰਦਾ, ਪਰ ਉਹਨਾਂ ਦੇ ਵਿੱਚ ਸੱਚ ਝਲਕਦਾ ਹੋਊਗਾ, ਮੈਂ ਝੂਠ ਨਹੀਂ ਬੋਲੂੰਗਾ।
ਅੱਛਾ ਜੀ।
ਹਾਂ,
ਜਿਹੜਾ ਆਪਣੇ ਸੰਤਾਲੀ ਚ ਵੰਡ ਹੋਈ ਪੰਜਾਬ, ਉਦੋਂ ਵੰਡਿਆ ਗਿਆ, ਉਸ ਤੋਂ ਬਾਅਦ ਫੇਰ ਵੰਡਿਆ ਗਿਆ, ਜਾਂ ਹੁਣ ਜੋ ਪੰਜਾਬ ਨਾਲ ਹੋ ਰਿਹਾ, ਸੋ ਸਾਰੇ ਉਸ ਨੂੰ ਕਿਵੇਂ ਤੁਸੀਂ ਬਿਆਨ ਕਰੋਗੇ?
ਉਹ ਮੇਰਾ ਵੀਹ ਲਾਈਨਾਂ ਦਾ ਸ਼ੇਰ ਲਿਖਿਆ ਸੰਨ ਸੰਤਾਲੀ ਤੋਂ ਲਾ ਕੇ ਅੱਜ ਤਾਈਂ ਜੋ ਬੀਤਿਆ ਸਾਡੇ ਨਾਲ, ਉਹ ਮੈਂ ਸਾਰਾ ਕੁਝ ਇੱਕ ਸ਼ੇਰ 'ਚ ਹੀ ਪਤਾ ਵੀਹ ਲਾਈਨਾਂ ਦਾ ਸੀਗਾ। ਹਾਂਜੀ, ਤੇ ਹੁਣ ਅੱਜ ਦੇ ਹਾਲਾਤਾਂ ਤੇ ਵੀ ਸਾਡੀ ਲੜਾਈ ਪਾਕਿਸਤਾਨ ਨਾਲ ਲੱਗਦੀ, ਮਾੜੀ ਜਿਹੀ ਧਮਕੀ ਆਈ, ਚੱਲ ਅਸੀਂ ਬਚ ਗਏ, ਨਹੀਂ ਤਾਂ ਉਹ ਵੀ ਦੇਸ਼ ਗਰੀਬ, ਇਹ ਵੀ ਦੇਸ਼ ਗਰੀਬ, ਹਨਾ? ਤੇ ਉਹ ਮੈਥੋਂ ਲਿਖਿਆ ਗਿਆ, ਜਿਉਂਦਾ ਰਹੇ ਟਰੰਪ ਜੀ ਨੇ ਜੰਗ ਬੰਦ ਕੀਤੀ, ਪਰ ਅਸੀਂ ਤਾਂ ਖੜਾਂਗੇ ਉਹਦੇ ਨਾਲ, ਅਸੀਂ ਤਾਂ ਖੜਾਂਗੇ ਉਹਦੇ ਨਾਲ। ਲੁੱਟ ਲੁੱਟ ਲੀਡਰਾਂ ਬਥੇਰਾ ਸਾਨੂੰ ਖਾ ਲਿਆ ਵੇ, ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਵੇਖ ਲਾ ਚੋਰਾਂ ਨੇ ਕਹਿੰਦੇ ਪਾਈਆਂ ਆਖੇ ਵੰਡੀਆਂ ਵੇ, ਦੇਸ਼ ਹੈ ਬਣਾ ਤੇ ਕਹਿੰਦੇ ਦੋਵੇ। ਜਿੱਤ ਕੇ ਵੋਟਾਂ ਵਿੱਚ ਬੈਠ ਕੇ ਕੁਰਸੀ ਤੇ ਹੱਕ ਸਾਡੇ ਲੈਂਦੇ ਸਾਤੋਂ ਖੋਵੇ। ਝੂਠਿਆਂ ਬਹਾਨਿਆਂ ਨਾਲ ਲੈ ਗਏ ਇਹ ਵੋਟਾਂ, ਫਿਰ ਲੰਘ ਜਾਂਦੇ ਕਹਿੰਦੇ ਪੰਜ ਸਾਲ, ਲੰਘ ਜਾਂਦੇ ਕਹਿੰਦੇ ਪੰਜ ਸਾਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ।
ਜੋੜ ਜੋੜ ਹੱਥ ਪਹਿਲਾਂ ਵੋਟਾਂ ਇਹ ਮੰਗਦੇ ਨੇ, ਮਗਰੋਂ ਨੀ ਸਾਨੂੰ ਇਹ ਪਛਾਣਦੇ। ਮਹਿੰਗੀਆਂ ਗੱਡੀਆਂ ਤੇ ਸਹੂਲਤਾਂ ਬਥੇਰੀਆਂ ਵੇ, ਰੱਜ ਰੱਜ ਮੌਜਾਂ ਫਿਰ ਮਾਣਦੇ। ਕੋਈ ਆਖੇ ਮਰੇ ਭਾਵੇਂ, ਕੋਈ ਆਖੇ ਜੀਵੇ, ਪਰ ਭੁੱਲ ਜਾਂਦੇ ਸਭ ਦਾ ਖਿਆਲ, ਭੁੱਲ ਜਾਂਦੇ ਸਭ ਦਾ ਖਿਆਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ। ਲੱਗੀ ਆ ਪੁਲਿਸ ਕਹਿੰਦੇ ਵੇਖ ਲਾ ਚਾਰੇ ਪਾਸੇ, ਚੜ੍ਹ ਕੇ ਸਟੇਜਾਂ ਤੇ ਝੂਠ ਬੋਲਦੇ। ਲੁੱਟਣਾ ਤੇ ਕੁੱਟਣਾ ਬਥੇਰਾ ਕਹਿੰਦੇ ਸਾਨੂੰ, ਪਰ ਤੇਰਾਂ ਤੇਰਾਂ ਕਦੇ ਵੀ ਨਹੀਂ ਤੋਲਦੇ। ਇਹਨਾਂ ਦੇ ਮੂੰਹ ਨੂੰ ਕਹਿੰਦੇ ਖੂਨ ਫਿਰ ਲੱਗੇ ਆਵੇ, ਦਿਨਾਂ ਵਿੱਚ ਹੁੰਦੇ ਖੁਸ਼ਹਾਲ, ਦਿਨਾਂ ਵਿੱਚ ਹੁੰਦੇ ਖੁਸ਼ਹਾਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ। ਛੱਡ ਕੇ ਗਰੀਬਾਂ ਨੂੰ ਏ ਤੁਰ ਜਾਂਦੇ ਦੂਰ, ਫੇਰ ਪਾਉਂਦੇ ਨੇ ਅਮੀਰਾਂ ਨਾਲ ਯਾਰੀਆਂ। ਲੁੱਟਣਾ ਤੇ ਕੁੱਟਣਾ ਬਥੇਰਾ ਧਨ ਜੋੜਨਾ ਵੇ, ਟੱਪ ਜਾਂਦੇ ਹੱਦਾਂ ਫੇਰ ਸਾਰੀਆਂ। ਸੋਚ ਸੋਚ ਥਾਣਾ ਕੇ ਦਿਨ ਰਾਤ ਥੱਕੇ ਆਵੇ, ਕਿਵੇਂ ਇਹ ਰੁਕੂਗਾ ਭੁਚਾਲ, ਕਿਵੇਂ ਇਹ ਰੁਕੂਗਾ ਭੁਚਾਲ। ਲੁੱਟ ਲੁੱਟ ਖਾਧਾ ਸਾਨੂੰ ਲੀਡਰਾਂ ਬਥੇਰਾ, ਤਾਈਓ ਦੇਸ਼ ਮੇਰਾ ਹੋ ਗਿਆ ਕੰਗਾਲ, ਦੇਸ਼ ਮੇਰਾ ਹੋ ਗਿਆ ਕੰਗਾਲ।
ਕਿਆ ਬਾਤ ਆ ਬਾਬਾ ਜੀ। ਅ, ਇਹ ਦੱਸੋ ਜੀ, ਅ, ਕਿੰਨਾ ਕੁ- ਕਿੰਨੇ ਕੁਛ ਲਿਖਤਾ ਹੋਣਾ ਤੁਸੀਂ ਅੱਜ ਤੱਕ?
ਪਤਾ ਹੀ ਨਹੀਂ ਕਿੰਨਾ ਲਿਖਤਾ। ਲੇਖ, ਬੋਲੀਆਂ, ਟੱਪੇ, ਸ਼ੇਰ, ਗੀਤ, ਜੋ ਮਰਜ਼ੀ ਲਿਖਾ ਲਓ। ਹਾਂਜੀ,
ਤੁਰੇ ਜਾਂਦੇ ਕੰਮ ਕਰਦੇ ਕਰਦੇ ਲਿਖ ਦਿੰਦੇ ਹੋ?
ਨਹੀਂ ਨਹੀਂ, ਮੇਰੇ ਦਿਮਾਗ 'ਚ ਲੀੜ ਚੜੀ ਰਹਿੰਦੀ ਆ ਹਰ ਤਰ੍ਹਾਂ ਦਾ।
ਤੁਹਾਡਾ ਰੂਟੀਨ ਕੀ ਰਹਿੰਦਾ ਪਿੰਡ ਕ- ਕੰਮ ਕੁੰਮ ਜਿਹੜਾ ਕੀ ਕੀ ਕੰਮ ਕਰਦੇ ਹੋ?
ਮੈਂ ਕੰਮ ਵੀ ਕਰਦਾ, ਪਸ਼ੂ ਚਾਰ ਰੱਖੇ ਆ, ਪੱਠੇ ਲਿਆਉਣਾ, ਸਾਰਾ ਕੰਮ ਕਰਦਾ।
ਤੇ ਕਾ- ਨਾਲ ਹੀ ਹੁੰਦਾ ਕਾਗਜ਼ ਪੈਨ ਨਾਲ ਹੀ ਰੱਖਦੇ ਹੋ?
ਨਾ ਨਾ, ਮੇਰੇ ਦਿਮਾਗ 'ਚ ਇੱਕ ਵਾਰ ਗੱਲ ਵੜ ਗਈ, ਉਹ ਨਿਕਲਦੀ ਨਹੀਂ।
ਅੱਛਾ
ਜਿਹੜੀ ਮੈਂ ਲਿਖਤੀ ਉਹ ਗਈ,
ਅੱਛਾ
ਜਿਹੜੀ ਕਾਗਜ਼ ਤੇ ਲਿਖਤੀ ਨਾ ਉਹ ਗਈ, ਨਵੀਂ ਫੜ ਲੈਂਦਾ ਦਿਮਾਗ। ਕਈ ਚੀਜ਼ ਗੀਤ ਮੈਂ ਲਿਖੇ ਨਹੀਂ ਅੱਜ ਤਾਈਂ, ਉਹ ਮੇਰੇ ਯਾਦ ਆ, ਜਿਹੜੇ ਲਿਖੇ ਉਹ ਭੁੱਲ ਗਿਆ।
ਅੱਛਾ, ਜਾਂਦੇ ਜਾਂਦੇ ਤੁਸੀਂ ਗੱਲ ਕਰ ਰਹੇ ਸੀਗੇ ਅ, ਆਪਣੇ ਦੇਸ਼ ਦੀ ਤਰੱਕੀ ਕਿੰਨੀ ਕੁ ਹੈ, ਸਿਹਤ ਦੀ ਆਪਾਂ ਗੱਲ ਕਰਦੇ ਹਾਂ, ਸਿੱਖਿਆ ਦੀ ਗੱਲ ਕਰਦੇ ਹਾਂ, ਉਹ ਪੰਜਾਬ ਹੋ ਗਿਆ, ਹਿੰਦੁਸਤਾਨ ਹੋ ਗਿਆ, ਕਿੱਥੇ ਜੇ ਖੜਾ ਹੈ?
ਨਹੀਂ ਨਹੀਂ, ਸਾਰੇ ਦੇਖਿਆ ਮੈਂ ਦਿੱਲੀ ਦੇ ਜਿਹੜੇ ਬਾਹਰ ਕੁੱਲੀਆਂ ਵਿੱਚ ਬੈਠੇ ਸਾਰੇ ਕੇਜਰੀਵਾਲ ਦੇ ਨਾਲ ਵੇਖਿਆ ਮੈਂ ਦਿੱਲੀ 'ਚ। ਮੈਂ ਸੁੱਚਾ ਸਿੰਘ, ਜਾਮਰੀ ਗੋਮਰ, ਬਰਜਿੰਦਰ ਹੀ ਚਾਰੇ ਇਕੱਠੇ ਸੀ। ਤੇ ਜਦੋਂ ਜਿੱਤ ਕੇ ਬਾਹਰ ਨਿਕਲੇ, ਮੈਂ ਕਿੱਥੇ ਸੱਚ ਬੋਲਿਆ ਜਾਂਦਾ ਮੈਥੋਂ, ਮੁੰਡੇ ਪੜ੍ਹੇ ਲਿਖੇ ਖਿੱਚ ਲਏ, ਮੇਰੇ ਨਾਲ ਖੜ ਗਿਆ ਜੱਫੀ ਪਾ ਕੇ। ਫੇਰ ਮੇਰੀ ਬਾਂਹ ਫੜ ਲਈ, ਮੈਂ ਕਿਹਾ ਮੇਰੀ ਗੱਲ ਸੁਣ ਕੇ ਜਾਈਂ। ਉਦੋਂ ਸਤਾਹਠ ਸੀਟਾਂ ਤੇ ਜਿੱਤਿਆ ਸੀ। ਮੈਂ ਕਿਹਾ, ਮੈਂ ਕਿਰਨ ਬੇਦੀ ਖੜੀ ਆਪਣੇ ਬਰਾਬਰ, ਮੈਂ ਕੋਲ ਲਿਖਿਆ, ਮੈਂ ਕਿਹਾ ਕਿਰਨ ਬੇਦੀ ਦਾ ਗੀਤ ਬਣਾਉਣਾ ਨਹੀਂ ਕੋਈ ਲੱਗਦਾ ਔਖਾ ਵੇ, ਅੰਦਰੋਂ ਅੰਦਰੀ ਲੋਕ ਲੋਟ ਲਏ, ਅੰਦਰੋਂ ਅੰਦਰੀ ਲੋਕ ਲੋਟ ਲਏ, ਦੇਸ਼ ਹੋ ਗਿਆ ਖੋਖਾ। ਸੋਨੀਆ ਗਾਂਧੀ ਖਾ ਗਈ ਬਰਫੀ, ਮੋਦੀ ਖਾਂਦਾ ਖੋਪਾ, ਮਿੱਤਰਾ ਬਾਜਾ ਓਏ ਇਹ ਕਰਦੇ ਨੇ ਧੋਖਾ। ਫਿਰ ਉਹਨੇ ਗਿੱਧਾ ਪਾਇਆ।
ਕਿਆ ਬਾਤ ਹੈ, ਬਹੁਤ ਬਹੁਤ ਸਤਿਕਾਰ ਜੀ ਸਾਡੇ ਵੱਲੋਂ ਤੁਹਾਨੂੰ ਤੇ ਜਿਉਂਦੇ ਵਸਦੇ ਰਹੋ। ਅ, ਸੋ ਗੱਲਬਾਤ ਅਸੀਂ ਕਰ ਰਹੇ ਸੀਗੇ ਅ, ਬਾਬਾ ਜੀ ਦੇ ਨਾਲ ਤੇ ਜਿਨ੍ਹਾਂ ਨੇ ਦੱਸਿਆ ਤੇ ਪ੍ਰੂਵ ਕੀਤਾ ਕਿ ਜਿਹੜੀ ਉਹਨਾਂ ਦੀ ਕਲਮ ਹੈ ਉਹਨਾਂ 'ਚ ਕਿੰਨੀ ਅ, ਉਸ 'ਚ ਕਿੰਨੀ ਤਾਕਤ ਹੈ ਤੇ ਅਨੇਕਾਂ ਇਸ ਤਰ੍ਹਾਂ ਦੇ ਗਾਣੇ, ਟੱਪੇ, ਕਿੱਸੇ ਉਹਨਾਂ ਨੇ ਲਿਖੇ ਨੇ ਤੇ ਉਹਨਾਂ 'ਚ ਦਰਦ ਵੀ ਹੈ, ਪੰਜਾਬ ਦਾ ਕਿਸਾਨੀ ਦਾ ਦਰਦ ਵੀ ਹੈ ਤੇ ਨਾਲ ਨਾਲ ਅ, ਕਿਉਂਕਿ ਅ, ਜਿਸ ਤਰ੍ਹਾਂ ਦੇ ਨਾਲ ਧਰਨੇ 'ਚ ਵੱਡੀ ਗਿਣਤੀ 'ਚ ਲੋਕ ਸ਼ਾਮਲ ਹੁੰਦੇ ਨੇ, ਉਹਨਾਂ ਦਾ ਮਨੋਰੰਜਨ ਵੀ ਇੱਕ ਜਿਹੜਾ ਕਰਨ ਦਾ ਇੱਕ ਅ, ਇਹਨਾਂ ਦਾ ਅੰਦਾਜ਼ ਹੈ ਆਪਣਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.